ਜਿਵੇਂ ਪਹਿਲਾਂ ਸਾਡੇ ਦੇਸ਼ ਵਿੱਚ ਬਿਨਾ ਕੱਪੜਿਆਂ ਤੋਂ ਅੱਗੇ ਪਿੱਛੇ ਕੇਲੇ ਦੇ ਪੱਤੇ ਲਾ ਕੇ ਦੁਨੀਆ ਜਿੰਦੀ ਸੀ ਜੰਗਲ ਦੇ ਵਿੱਚ ਹੀ ਜਿੰਗਾ ਲਾਲਾ ਜਿੰਗਾ ਲਾਲਾ ਹੂ ਕਰਦੇ ਫਿਰਦੇ ਸੀਗੇ ਸ਼ਾਇਦ ਦੁਨੀਆ ਇਸੇ ਤਰੀਕੇ ਬੜੀ ਜੰਗਲਾਂ ਦੇ ਵਿੱਚ ਰਹਿੰਦੀ ਸੀ ਇਹਨਾਂ ਦੇ ਰਾਜ ਤੋਂ ਪਹਿਲਾਂ ਤੇ ਵੱਡੇ ਚੋਰਾ ਨੂੰ ਅੱਜ ਕੱਲ ਟਿਕਟਾਂ ਦੀ ਜਿਹੜਾ ਮਾਪ ਦੰਡਿਓ ਤੈਅ ਕੀਤਾ ਜਾਂਦਾ ਵੀ ਬੰਦੇ ਨੇ ਕਰਪਸ਼ਨ ਕਿੰਨੀ ਕੀਤੀ ਹੈ ਬੰਦੇ ਨੇ ਗੁੰਡਾਗਰਦੀ ਕਿੰਨੀ ਕੀਤੀ ਹੈ ਬੰਦੇ ਨੇ ਦੇਸ਼ ਨੂੰ ਡਟਿਆ ਕਿਤਰਾ ਕਿ ਜਿਹੜੇ ਇਸ਼ੂ ਦੇ ਵਿੱਚ ਕੇਜਰੀਵਾਲ ਅੰਦਰ ਗਿਆ ਵਾ ਉਹ ਇਸ਼ੂ ਸੇਮ ਪੰਜਾਬ ਦੇ ਵਿੱਚ ਵੀ ਹੈ ਤੇ ਫਿਰ ਪੰਜਾਬ ਸਰਕਾਰ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੋ ਰਹੀ ਸਾਰਿਆਂ ਨੂੰ ਮੇਰੇ ਵੱਲੋਂ જય ਸ਼੍ਰੀ ਰਾਮ ਜੀ ਔਰ ਖਾਸ ਕਰਕੇ ਮੈਂ ਆਪਣੀ ਟੀਮ ਨੂੰ ਵੀ ਹਦਾਇਤ ਕੀਤੀ ਆ ਕਿ ਇਸ ਵੀਡੀਓ ਦਾ ਜਿਹੜਾ ਥੰਬਨੇਲ ਬਣਾਇਆ ਜਾਵੇ ਉਹ ਰਾਮ ਮੰਦਰ ਨੂੰ ਮੁੱਖ ਰੱਖ ਕੇ ਜਿਹੜਾ ਉਹ ਬਣਾਇਆ ਜਾਵੇ ਕਿਉਂਕਿ ਕੁਝ ਲੋਕਾਂ ਨੂੰ ਜਿਨ੍ਹਾਂ ਨੂੰ ਧਰਮ ਤੋਂ ਜਾਤ ਪਾਤ ਤੋਂ ਬਿਨਾ ਕੁਝ ਦਿਸਦਾ ਹੀ ਨਹੀਂ ਉਹਨਾਂ ਨੂੰ ਲੱਗਦਾ ਹੈ ਕਿ ਜਿਹੜਾ ਬੰਦਾ ਮੋਦੀ ਦੇ ਖਿਲਾਫ ਜਾਂ ਬੀਜੇਪੀ ਦੇ ਖਿਲਾਫ ਬੋਲ ਰਿਹਾ ਸ਼ਾਇਦ ਉਹ ਭਗਵਾਨ ਰਾਮ ਦੇ ਖਿਲਾਫ ਬੋਲ ਰਿਹਾ ਜਿਹੜਾ ਮੋਦੀ ਵਿਰੋਧੀ ਆ ਉਹ ਰਾਮ ਵਿਰੋਧੀ ਆ ਉਹਨਾਂ ਲੋਕਾਂ ਨੂੰ ਲੱਗਦਾ ਹੈ ਕਿ ਦੇਸ਼ ਨੇ ਤਰੱਕੀ ਬਸ ਮੋਦੀ ਜੀ ਦੇ ਰਾਜ ਦੇ ਵਿੱਚ ਹੀ ਕੀਤੀ ਔਰ ਉਹਦੇ ਤੌਰ ਦੇ ਉੱਤੇ ਮਸਾਲਾ ਕੀ ਦਿੰਦੇ ਨੇ ਮਸਾਲਾ ਦੇ ਤੌਰ ਦੇ ਉੱਤੇ ਕਹਿੰਦੇ ਕੀ ਨੇ ਬੁਲੇਟ ਟ੍ਰੇਨ ਪਹਿਲਾਂ ਇੰਨੀਆਂ ਚੱਲਦੀਆਂ ਸੀ ਹੁਣ ਇੰਨੀਆਂ ਚਲਾਤੀਆਂ ਸੜਕਾਂ ਦੇ ਜਾਲ ਵਿਛਾ ਦਿੱਤੇ ਉਹਨਾਂ ਦੇ ਅਨਸਾਰ ਨਾ ਜਿਵੇਂ ਪਹਿਲਾਂ ਸਾਡੇ ਦੇਸ਼ ਵਿੱਚ ਬਿਨਾ ਕੱਪੜਿਆਂ ਤੋਂ ਅੱਗੇ ਪਿੱਛੇ ਕੇਲੇ ਦੇ ਪੱਤੇ ਲਾ ਕੇ ਦੁਨੀਆ ਜੀਂਦੀ ਸੀ ਜੰਗਲ ਦੇ ਵਿੱਚ ਹੀ ਜਿੰਗਾਲਾਲਾ ਜਿੰਗਾਲਾਲਾ ਹੂ ਕਰਦੇ ਫਿਰਦੇ ਸੀਗੇ ਸ਼ਾਇਦ ਦੁਨੀਆ ਇਸੇ ਤਰੀਕੇ ਬੜੀ ਜੰਗਲਾਂ ਦੇ ਵਿੱਚ ਰਹਿੰਦੀ ਸੀ ਇਹਨਾਂ ਦੇ ਰਾਜ ਤੋਂ ਪਹਿਲਾਂ ਔਰ ਮੈਂ ਮਹਿਸੂਸ ਕਰਦਾ ਕਿ ਦੇਸ਼ ਦੀ ਤਰੱਕੀ ਜਿਹੜੀ ਮੇਰੀ ਹੋਸ਼ ਦੇ ਵਿੱਚ ਆ ਤਰੱਕੀ ਤੇ ਜਦੋਂ ਦਾ ਦੇਸ਼ ਯਾਦ ਹੋਇਆ ਜਾਂ ਉਸ ਤੋਂ ਪਹਿਲਾਂ ਵਾਂ ਸਮੇਂ ਦੇ ਅਨੁਸਾਰ ਅਨੁਸਾਰ ਤਰੱਕੀ ਹੁੰਦੀ ਰਹੀ ਆ ਖਾਸ ਕਰਕੇ ਜਦੋਂ ਤਰੱਕੀ ਦਾ ਹਾਈ ਟੈਕਨੋਲੋਜੀ ਦਾ ਜਿਹੜਾ ਮੋੜ ਜਿਹੜਾ ਬਣਿਆ ਗਿਆ ਸੀਗਾ ਉਹ ਮੈਂ ਸਮਝਦਾ ਕਿ ਜਦੋਂ ਨਰਸਿਮਹਾ Rao ਪ੍ਰਧਾਨ ਮੰਤਰੀ ਬਣੇ ਸੀਗੇ ਉਦੋਂ ਤੋਂ ਇਹ ਤਰੱਕੀ ਦਾ ਦੌਰ ਜਿਹੜਾ ਹਾਈ ਟੈਕਨੋਲੋਜੀ ਦਾ ਦੌਰ ਜਿਹੜਾ ਸ਼ੁਰੂ ਹੋਇਆ ਸੀਗਾ ਜਿੱਦੇ ਐਵਈ ਦੇ ਵਿੱਚ ਆ 2024 'ਚ ਹੁਣ ਮੋਦੀ ਸਰਕਾਰ ਨੇ ਉਹਨਾਂ ਨੂੰ ਭਾਰਤ ਰਤਨ ਦਾ ਅਵਾਰਡ ਦਿੱਤਾ ਔਰ ਤਰੱਕੀ ਸਾਰਮਨ ਮੋਹਨ ਸਿੰਘ ਦੇ ਵੇਲੇ ਵੀ ਹੋਈ ਸੀ ਤੇ ਦੁਨੀਆ ਜਾਣਦੀ ਆ ਵੀ ਉਹਨਾਂ ਦੇ ਵੀਰੇ ਤਰੱਕੀ ਦੇ ਰਾਹ ਖੁੱਲੇ ਸੀ ਅਜੇ ਉਹ ਇਨਸਾਨ ਕੰਡਿਆਂ ਦੇ ਤਾਜ ਦੇ ਉੱਤੇ ਸੀਗਾ ਕੰਡਿਆਂ ਦੀ ਜਿਹੜੀ ਸੇਤ ਸੀ ਉਹਦੇ ਉੱਤੇ ਉਹ ਬੈਠਾ ਸੀਗਾ ਕਿਉਂਕਿ ਪੂਰਾ ਗੱਠ ਪੂਰਾ ਉਹਨਾਂ ਕੋਲ ਬਜਾਇਰਟੀ ਨਹੀਂ ਸੀ ਤਰ੍ਹਾਂ ਤਰ੍ਹਾਂ ਦੇ ਭ੍ਰਿਸ਼ਟ ਲੋਕ ਸੀਗੇ ਜਿਹੜੇ ਉਹਨੂੰ ਤੰਗ ਪ੍ਰੇਸ਼ਾਨ ਕਰਦੇ ਸੀਗੇ ਦੇਸ਼ ਨੇ ਤਰੱਕੀ ਤੇ ਉਦੋਂ ਵੀ ਬੜੀ ਕੀਤੀ ਆ فرق صرف ਇਹ ਹੈ ਕਿ ਸਮੇਂ ਦੇ ਨਾਲ سپیڈ ہائی ٹیکنالوجی ਆਉਂਦੀਆਂ ਗਈਆਂ ਜੇ ਪਹਿਲਾਂ ਕੋ ਮਸ਼ੀਨਰੀ ਜਿਹੜੀ ਸੜਕ ਬਣਾਉਂਦੀ ਸੀ ਉਹ 50 ਕਿਲੋਮੀਟਰ ਦਿਨ ਦੇ ਵਿੱਚ ਬਣਾਉਂਦੀ ਸੀਗੀ ਪਰ ਦਿਨ ਦੇ ਵਿੱਚ ਤੇ ਜੇ ਕੋ ਬਲਟ ਟ੍ਰੇਨ ਕਿੰਨੇ ਸਾਲਾਂ ਜੇ ਇੱਕ ਚੱਲਦੀ ਸੀ ਉਸ ਤੋਂ ਬਾਅਦ ਆ ਮਸ਼ੀਨਰੀ ਇਹੋ ਜਿਹੀਆਂ ਆਈਆਂ ਸਾਧਨ ਇਹੋ ਜੇ ਆਏ ਹੁਣ 250 ਕਿਲੋਮੀਟਰ ਬਣਦੀ ਆ ਮੋਦੀ ਸਾਹਿਬ ਨਹੀਂ ਰਹਿਣਗੇ ਇਸ ਤੋਂ ਅੱਗੇ ਟੈਕਨੋਲੋਜੀ ਹੋਰ ਤੇਜ਼ ਹੁੰਦੀ ਜਾਣੀ ਆ ਤੇ ਮੇਰੇ ਖਿਆਲ 500 ਕਿਲੋਮੀਟਰ ਵੀ ਬਣਿਆ ਕਰੂਗੀ ਕੋ ਮੋਦੀ ਸਾਹਿਬ ਆਪ ਰੋਡ ਰੋਡਰ ਦੇ ਉੱਤੇ ਨਹੀਂ ਸੀ ਚੜ ਜਾਂਦੇ ਵੀ ਸੜਕ 250 ਕਿਲੋਮੀਟਰ ਮੈਂ ਹੀ ਬਣਾਉਣ ਡਿਆ ਵਾਂ ਮਸ਼ੀਨਰੀ ਹਾਈ ਟੈਕ ਹੋਈ ਦੁਨੀਆ ਦੀਆਂ ਖੋਜਾਂ ਅੱਗੋਂ ਦੀ ਅੱਗੋਂ ਵਧਦੀਆਂ ਜਾਂਦੀਆਂ ਤੇ ਦੇਸ਼ ਤਰੱਕੀ ਕਰਦਾ ਦੁਨੀਆ ਤਰੱਕੀ ਕਰਦੀ ਆ ਮੈਂ ਇੱਕ ਗੱਲ ਕਹਿਣਾ ਚਾਹਨਾ ਕਿ ਜੇ ਮੋਦੀ ਸਾਹਿਬ ਦੀ ਜਗ੍ਹਾ ਕੋਈ ਵੀ ਪ੍ਰਧਾਨ ਮੰਤਰੀ ਹੋਵੇ ਚਾਹੇ ਉਹ ਰਾਮ ਮੰਦਰ ਪਾਸ਼ਕ ਹੋਵੇ ਭਾਵੇਂ ਉਹ ਸਿੱਖ ਹੋਵੇ 크ਿਸਚਨ ਹੋਵੇ ਜਿਹੜਾ ਮਰਜ਼ੀ ਹੋਵੇ ਦੇਸ਼ ਨੇ ਤਰੱਕੀ ਜੇ ਕਰਨੀ ਆ ਬਾਕੀ ਦੇਸ਼ਾਂ ਨਾਲ ਕੰਪੀਟ ਕਰਨਾ ਵਾ ਤੇ ਇਹ ਸਾਰਾ ਕੁਝ ਸਮੇਂ ਦੇ ਅਨਸਾਰ ਹੀ ਚੱਲਣਾ ਪੈਣਾ ਵਾ ਸਮੇਂ ਦੀ ਲੋੜ ਦੇ ਅਨਸਾਰ ਹੀ ਚੱਲਣਾ ਪੈਣਾ ਵਾ ਕੋਈ ਬੰਦਾ ਇਕੱਲਾ ਕਰਨ ਵਾਲਾ ਕੁਝ ਨਹੀਂ ਹੁੰਦਾ ਤੇ ਜੇ ਕਿਸੇ ਨੂੰ ਹੰਕਾਰ ਆ ਜਾਵੇ ਜਿਵੇਂ ਮੋਦੀ ਸਾਹਿਬ ਨੂੰ ਆ ਗਿਆ ਤੇ ਉਹਨਾਂ ਨੂੰ ਮੈਂ ਇੱਕ ਗੱਲ ਕਹੂੰਗਾ ਕਿ ਆਪ ਬਸ ਕਿਰਦਾਰ ਹੈਂ ਆਪ ਬਸ ਕਿਰਦਾਰ ਹੈਂ ਆਪਣੀ ਹੱਦੇ ਪਹਿਚਾਨੀਏ ਵਰਨਾ ਇੱਕ ਦਿਨ ਕਹਾਣੀ ਸੇ ਕਢਾ ਲਏ ਜਾਏਗੇ ਤੁਹਾਡੇ ਤੋਂ ਬਾਅਦ ਜੇ ਤੁਸੀਂ ਇਹੋ ਜਿਹਾ ਹੰਕਾਰ ਤੁਹਾਡੇ ਮਨ ਚ ਆਊਗਾ ਤੇ ਤੁਹਾਡੇ ਤੋਂ ਪਹਿਲਾਂ ਵੀ ਬੜੇ ਰਾਜੇ ਮਹਾਰਾਜੇ ਆਏ ਆ ਜਿਨ੍ਹਾਂ ਦੇ ਅਨਸਾਰ ਦੇਸ਼ ਚੱਲਦਾ ਸੀਗਾ ਤੇ ਤੁਹਾਡੇ ਤੋਂ ਬਾਹਾਂ ਵੀ ਬੜੇ ਆਉਣੇ ਆ ਹੁਣ ਗੱਲ ਕਰਦੇ ਆ ਧਰਮ ਨੂੰ ਛੱਡ ਕੇ ਦੇਸ਼ ਦੀ ਪ੍ਰਤੀ ਜਿਹੜੀ ਵਫਾਦਾਰੀ ਆ ਮੋਦੀ ਸਰਕਾਰ ਦੀ ੱੱਕੇ ਛਾਈਆਂ ਦੀ ਉਹਨਾਂ ਦੇ ਉੱਤੇ ਅੱਜ ਮੇਰਾ ਜ਼ਿਕਰ ਕਰਨ ਦਾ ਮਨ ਸੀਗਾ ਮੈਂ ਨਹੀਂ ਸਮਝਦਾ ਕਿ ਮੇਰੇ ਬੋਲ ਮੋਦੀ ਸਾਹਿਬ ਤੱਕ ਪਹੁੰਚਣੇ ਆ ਅਮਸ਼ਾਹ ਤੱਕ ਹੋਣਾ ਪਹੁੰਚਣੇ ਆ ਪਰ ਮੈਂ ਲੋਕਾਂ ਨੂੰ ਕਹਿਣਾ ਜਦੋਂ ਤੁਹਾਡੇ ਵਿੱਚ ਇਹਨਾਂ ਦੀ ਪਾਰਟੀ ਦੇ ਕੈਂਡੀਡੇਟ ਆਉਂਦੇ ਆ ਉਮੀਦਵਾਰ ਆਉਂਦੇ ਆ ਦੇਸ਼ ਚ ਇਲੈਕਸ਼ਨ ਲੜ ਰਹੇ ਆ ਤੇ ਇਹਨਾਂ ਨੂੰ ਕੋਈ ਸਵਾਲ ਤੇ ਕਰੋ ਇਹਨਾਂ ਨੂੰ ਇਹਨਾਂ ਗੱਲਾਂ ਦੇ ਉੱਤੇ ਜਵਾਬ ਦੇਈ ਤੇ ਤੈਅ ਕਰੋ ਜਦੋਂ ਕੋਈ ਵੀ ਤੁਹਾਡੀ ਵਿਰੋਧੀ ਪਾਰਟੀ ਚ ਹੋਵੇ ਮੋਦੀ ਸਾਹਿਬ ਤੇ ਮੇਰਾ ਖਿਆਲ ਉਹ ਦੇਸ਼ ਦਾ ਸਭ ਤੋਂ ਵੱਡਾ ਚੋਰ ਹੁੰਦਾ ਵਾ ਸਭ ਤੋਂ ਵੱਡਾ ਉਹ ਦੇਸ਼ ਤਰਹੀ ਹੁੰਦਾ ਵਾ ਤੇ ਜਦੋਂ ਤੁਹਾਡੇ ਨਾਲ ਆ ਜਾਂਦਾ ਤੇ ਫਿਰ ਉਹ ਤੇਰਗਾ ਧਰਮਾਤਮਾ ਹੀ ਕੋਈ ਨਹੀਂ ਹੁੰਦਾ ਸੋ ਇਹ ਸਾਰੀ ਡਿਟੇਲ ਆ ਮੇਰੇ ਕੋਲ ਸੀਗੀ ਜਿਹੜੀ ਮੈਂ ਬੜੀ ਪੜਨ ਲਿਆ ਸੀ ਦੋ ਤਿੰਨ ਦਿਨ ਤੋਂ ਇਹਦੇ ਉੱਤੇ ਜਿੰਨਾ ਕ ਮੈਨੂੰ ਮੈਨੂੰ ਲੱਭਿਆ ਜਿੰਨਾ ਕ ਮੈਨੂੰ ਮਿਲਿਆ ਜਿੰਨਾ ਕ ਇਹ ਕਾਗਜ਼ਾਂ ਦੇ ਵਿੱਚ ਲਿਖਿਆ ਵਾ ਕਿ ਸਭ ਤੋਂ ਪਹਿਲਾਂ ਮੈਂ ਗੱਲ ਕਰਨਗਾ ਜੀਤ ਪਵਾਰ ਜਿਹੜੇ ਮਹਾਰਾਸ਼ਟਰ ਦੇ ਨਾਲ ਸਬੰਧ ਰੱਖਦੇ ਨੇ ਜਦੋਂ ਵਿਰੋਧੀ ਪਾਰਟੀ ਸੀਗੇ ਤੁਸੀਂ ਉਹਨਾਂ ਨੂੰ ਕਹਿੰਦੇ ਸੀਗੇ ਤੁਹਾਡੀ ਪਾਰਟੀ ਉਹਨਾਂ ਨੂੰ ਕਹਿੰਦੀ ਸੀਗੀ 70 ਹਜ਼ਾਰ ਕਰੋੜ ਰੁਪਈਆ ਇਹ ਬੰਦਾ ਦੇਸ਼ ਦਾ ਖਾ ਗਿਆ ਇਰੀਗੇਸ਼ਨ ਦੇ ਵਿੱਚ ਤੇ ਕੋਆਪਰੇਟਿਵ ਸੁਸਾਇਟੀਆਂ ਦੇ ਕਪੜੇ ਦੇ ਵਿੱਚ ਔਰ 9 ਕੇਸ ਚੱਲੇ ਉਸ ਬੰਦੇ ਦੇ ਖਿਲਾਫ ਤੇ ਜਦੋਂ ਤੁਹਾਡੇ ਨਾਲ ਆ ਗਿਆ ਤੇ 9 ਦੇ 9 ਕੇਸ ਜਿਹੜੇ ਉਹਦੇ ਬੰਦ ਹੋ ਗਏ ਔਰ ਅੱਜ ਤੁਸੀਂ ਉਹਨੂੰ ਡਿਪਟੀ ਸੀਐਮ ਜਿਹੜਾ ਮਹਾਰਾਸ਼ਟਰ ਦਾ ਬਣਾ ਕੇ ਨਵਾਜਿਆ ਆਇਆ ਵਾ ਉਹਦੇ ਅੱਗੇ ਆਓ ਉਦੀ ਪਤਨੀ ਅਜੀਤ ਪਵਾਰ ਦੀ ਪਤਨੀ ਦੇ ਉੱਤੇ ਦੋਸ਼ ਲੱਗੇ 25000 ਕਰੋੜ ਰੁਪਏ ਦੇ ਸਕੈਂਡਲ ਦੇ ਕਪਲੇ ਦੇ ਜਾਂ 2-3 ਦਿਨ ਪਹਿਲਾਂ ਅਖਬਾਰ ਦੇ ਵਿੱਚ ਸੀਗਾ ਤੁਸੀਂ ਉਹਦੀ ਇਨਕੁਆਰੀ ਵੀ ਬੰਦ ਕਰ ਦਿੱਤੀ ਕੀ ਦੇਸ਼ ਪ੍ਰਤੀ ਇਹ ਤੁਹਾਡੀ ਇਮਾਨਦਾਰੀ ਹੈ ਤੁਹਾਨੂੰ ਕੋਈ ਸਵਾਲ ਨਹੀਂ ਕਰਦਾ ਆਪਾਂ ਸਿਰਫ ਧਰਮ ਦੀ ਆੜ ਦੇ ਵਿੱਚ ਰਾਮ ਮੰਦਰ ਦੀ ਆੜ ਦੇ ਵਿੱਚ ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਪਰਦੇ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਨੰਬਰ 2 ਨਵੀਨ ਜਿੰਦਲ ਜਿਹਨੂੰ ਹੁਣ ਤੁਸੀਂ ਟਿਕਟ ਦਿੱਤੀ ਹਰਿਆਣੇ ਤੋਂ 2014 ਦੇ ਵਿੱਚ ਤੁਸੀਂ ਉਹਨੂੰ ਨਾਮ ਦਿੱਤਾ ਸੀਗਾ ਮੋਦੀ ਸਾਹਿਬ ਕੋਲਾ ਚੋਰ ਕਿ ਦੇਸ਼ ਦਾ ਕੋਲਾ ਖਾ ਗਿਆ 2014 ਤੋਂ ਬਾਅਦ ਉਹਦੇ ਤੇ ਕਈ ਵਾਰੀ ED ਦੇ ਰੇਡ ਹੋਏ ਉਹਦੇ ਤੇ 4 ਸ਼ੀਟ ਫਾਈਲ ਹੋਈ FIR ਦਰਜ ਹੋਈ 2014 ਦੇ ਵਿੱਚ منی ਲਾਂਡਰਿੰਗ ਦਾ ਉਹਦੇ ਉੱਤੇ ਕੇਸ ਦਰਜ ਕੀਤਾ ਗਿਆ 2019 ਦੇ ਵਿੱਚ ਉਹਦੇ ਉੱਤੇ ਚਾਰਜ ਫਰੇਮ ਹੋ ਜਾਂਦੇ ਇਸ ਕੇਸ ਦੇ ਵਿੱਚ 2022 ਦੇ ਵਿੱਚ ਵਿਦੇਸ਼ੀ ਮੁਦਰਾ ਫੋਰਨ ਕਰੰਸੀ ਦਾ ਪਰਚਾ ਉਹਦੇ ਉੱਤੇ ਦਰਜ ਹੋਇਆ ਤੇ ਉਹਦੇ ਉੱਤੇ ਰੇਡ ਹੁੰਦੇ ਨੇ ਤੇ ਸ਼ਾਮਲ ਹੋਣੋ ਤੁਹਾਡੇ ਨਾਲ ਹੋ ਗਿਆ 1 ਮਹੀਨਾ ਹੋਇਆ ਉਹਨੂੰ ਸ਼ਾਮਲ ਹੋਇ ਇਹਨੂੰ ਤੇ ਉਹ ਹੁਣ ਮਤਲਬ ਧਰਮਾਤਮਾ ਬਣ ਗਿਆ 2019 ਤੋਂ ਹੁਣ ਤੱਕ 72 ਕਰੋੜ ਰੁਪਈਆ ਉਹਨੇ ਤੁਹਾਡੀ ਪਾਰਟੀ ਨੂੰ ਫੰਡ ਦਿੱਤਾ ਉਦੋਂ ਵੀ ਜਦੋਂ ਉੱਤੇ ਦੋਸ਼ ਲੱਗਦੇ ਸੀਗੇ ਜਦੋਂ ਤੁਸੀਂ ਉਹਨੂੰ ਚੋਰ ਸਮਝਦੇ ਸੀਗੇ ਜਦੋਂ ਉਹਦੇ ਖਿਲਾਫ ਬੀਜੇਪੀ ਧਰਨੇ ਦਿੰਦੀ ਸੀ ਫੰਡ ਆਪਾਂ ਉਹਦੋਂ ਵੀ ਲੈਂਦੇ ਰਹੇ ਬਤੌਰ ਦੋਸ਼ੀ ਵੀ ਉਹ ਤੁਹਾਨੂੰ ਫੰਡ ਦਿੰਦਾ ਰਿਹਾ ਤੇ ਅੱਜ ਤੁਸੀਂ ਉਹਨੂੰ ਟਿਕਟ ਦੇ ਕੇ ਨਵਾਜਿਆ ਔਰ ਅੱਜ ਇਹ ਦੇਸ਼ ਪ੍ਰਤੀ ਤੁਹਾਡੀ ਇਮਾਨਦਾਰੀ ਝਲਕਦੀ ਹੈ ਅੱਜ ਉਹ ਬੰਦੇ ਨੂੰ ਤੁਸੀਂ ਦੁੱਤ ਉਤਾ ਮਤਲਬ ਉਹਨੂੰ ਸਬੂਤ ਦੇ ਦਿੱਤਾ ਜਿੰਨੂੰ ਮਰਜ਼ੀ ਤੁਸੀਂ ਚੋਰ ਕਹਿ ਦਿਓ ਜਿੰਨੂੰ ਮਰਜ਼ੀ ਤੁਸੀਂ ਸਾਥ ਬਣਾ ਦਿਓ ਨੰਬਰ 3 ਪਰਫੁੱਲ ਪਟੇਲ ਉਹਦੇ ਉੱਤੇ 840 ਕਰੋੜ ਦਾ 에ਅਰਕ੍ਰਾਫਟ ਦਾ ਸਕੈਂਡਲ ਸੀਗਾ ਦੇਸ਼ ਦਾ ਵੀ 840 ਕਰੋੜ ਰੁਪਈਆ ਖਾ ਗਿਆ ਆ ਹਫਤਾ ਦੋ ਹਫਤੇ ਪਹਿਲਾਂ ਮੈਂ ਅਖਬਾਰ ਦੇ ਵਿੱਚ ਉਹਦਾ ਨੋਟ ਪੜਿਆ ਸੀ ਪ੍ਰੈਸ ਦੀ ਵੱਡੀ ਜਿਹੜੀ ਖਬਰ ਸੀ ਕੀ ਫਰੰਟ ਪੇਜ ਦੀ ਉਹਦੇ ਵਿੱਚ ਆਇਆ ਵੀ सीबीआई ਨੇ ਉਹਦਾ ਕਲੋਜ਼ ਕੇਸ ਹੀ ਕਲੋਜ਼ ਕਰ ਦਿੱਤਾ ਕਿਉਂਕਿ ਉਹ ਤੁਹਾਡੇ ਨਾਲ ਆ ਗਿਆ ਇਸ ਕਰਕੇ ਉਹਦਾ ਕੇਸ ਬੰਦ ਕਰ ਦਿੱਤਾ ਗਿਆ ਨੰਬਰ 4 ਜਨਾਰਦਨ ਰੈਡੀ ਨੌ ਮਾਮਲੇ ਦਰਜ ਹੁੰਦੇ ਨੇ ਉਹਦੇ ਉੱਤੇ ਮਾਈਨਿੰਗ ਕਿੰਗ ਕਿਹਾ ਜਾਂਦਾ ਉਹਨੂੰ ਕਰਨਾਟਕਾ ਦਾ 25 ਮਾਰਚ 2024 ਨੂੰ ਉਹ ਤੁਹਾਡੇ ਨਾਲ ਭਾਜਪਾ ਜੁਆਇਨ ਕਰਦਾ ਤੇ ਅੱਜ ਉਹ ਦੁੱਧ ਥੋਤਾ ਹੋ ਗਿਆ ਆਮਾਨਦਾਰੀ ਆਪਣੀ ਦੇਸ਼ ਦੇ ਪ੍ਰਤੀ ਅੱਗੇ ਆਓ ਚਿੰਤਾਮਣੀ ਛਤੀਸਗੜ੍ਹ ਤੋਂ 3 ਸਾਲ ਤੋਂ ਵੱਧ ਈਡੀਓ ਦੀ ਜਾਂਚ ਕਰਦੀ ਹੈ ਔਰ ਬੀਜੇਪੀ ਚ ਆ ਗਿਆ ਤੇ ਹੁਣ ਉਹ ਸਾਫ ਸੁਥਰਾ ਹੋ ਗਿਆ ਕੋਈ ਉਹਦੇ ਉੱਤੇ ਮਤਲਬ ਕੇਸ ਨਹੀਂ ਰਹਿਣਾ ਅੱਗੇ ਆਓ ਆ ਵੀਡੀਓ ਵੀ ਮੈਂ ਤੁਹਾਨੂੰ ਸੁਣਾਉਣੀਆਂ ਨੇ ਕਿ ਅਸਾਮ ਦੇ ਮੁੱਖ ਮੰਤਰੀ ਜਿਹੜੇ ਅੱਜ ਤੁਹਾਡੇ ਵੱਲੋਂ ਬੜੇ ਨੇ ਹਿੰਮਤ ਵਿਸ਼ਵਾਸ਼ ਸ਼ਰਮਾ ਜਦੋਂ ਕਾਂਗਰਸ ਦੇ ਵਿੱਚ ਸੀਗੇ ਤੇ ਤੁਸੀਂ ਉਹਦੇ ਉੱਤੇ ਬੀਜੇਪੀ ਨੇ ਇੱਕ ਕੈਟਲੌਗ ਜਾਰੀ ਕੀਤੀ ਸੀ ਇੱਕ ਸੂਚੀ ਜਾਰੀ ਕੀਤੀ ਸੀ ਕਰਪਸ਼ਨ ਦੇ ਉੱਤੇ ਵੀ ਐਨੀ ਉਹਨੇ ਕਰਪਸ਼ਨ ਕੀਤੀ ਉਦੋਂ ਡਿਪਟੀ ਸੀਐਮ ਸੀਗੇ ਕਾਂਗਰਸ ਵੱਲੋਂ ਤੇ ਹੁਣ ਜਦੋਂ ਤੁਹਾਡੀ ਪਾਰਟੀ ਦੇ ਵਿੱਚ ਆ ਗਏ ਆ ਸੀਐਮ ਬਣ ਗਏ ਆ ਔਰ ਅੱਜ ਉਹ ਦੋ ਤੋਤੇ ਹੋ ਗਏ ਜਦੋਂ ਉਹਦੇ ਖਿਲਾਫ ਪੱਤਰਕਾਰ ਨੇ ਸਵਾਲ ਕੀਤਾ ਜਦੋਂ ਤੁਸੀਂ ਉਹਨੂੰ ਸ਼ਾਮਲ ਕੀਤਾ ਸੀਗਾ ਅਮਿਤ ਸ਼ਾਹ ਬੈਠੇ ਸੀਗੇ ਉੱਥੇ ਆ ਮੈਂ ਸੁਣਾਉਣ ਲੱਗਾ ਤੁਹਾਨੂੰ ਉਹਨਾਂ ਦੀ ਆ ਜਿਹੜੀ ਜਦੋਂ ਬੋਲਦੇ ਸੀਗੇ ਪੱਤਰਕਾਰ ਉਹਨਾਂ ਨੂੰ ਸਵਾਲ ਕਰਦਾ ਕਿ ਇਹਦੇ ਉੱਤੇ ਤੇ ਤੁਸੀਂ ਕੈਟਲੌਗ ਜਾਰੀ ਕੀਤੀ ਸੀ ਇਹਦੇ ਉੱਤੇ ਤੇ ਤੁਸੀਂ ਸੂਚੀ ਜਾਰੀ ਕੀਤੀ ਸੀਗੀ ਔਰ ਅਮਿਤ ਸ਼ਾਹ ਉਹਨਾਂ ਦਾ ਜਵਾਬ ਤੇ ਸੁਣੋ ਸਾਡੇ ਮਾਨਯੋਗ ਗ੍ਰਹਿ ਮੰਤਰੀ ਸਾਹਿਬ ਦਾ जिन्हें हमें पूरा एक्सप्लेन किया है करप्शन किस तरह से होता था और हमने डिटेल समझा भी है <laughs> कि किस तरह से होता था करप्शन उनका मुखिया करप्शन करता था वो डिटेल एक्सप्लेन किया है देखिए मैंने कहा कि हम गोगाई सरकार के खिलाफ जितने भी करप्शन के चार्ज है इसकी जांच करेंगे एक बात मैं स्पेसिफिक मैं स्पेसिफिक ही कह रहा हूं कि गोगाई सरकार के खिलाफ जितने भी चार्जेस की जांच करेंगे और करप्शन का दायित्व तो हमेशा जो सरकार का मुखिया होता है उसका होता है तो और के करा। नहीं या नहीं चले भैया जी मैं जवाब देना नहीं चाहता इसका इस तरह से क्वेश्चन नहीं करते सुनो की कह रहे हो ਜਦੋਂ ਉਹਨੂੰ ਸ਼ਾਮਲ ਕੀਤਾ ਗਿਆ ਪੱਤਰਕਾਰ ਤੁਹਾਨੂੰ ਸਪਸ਼ਟ ਪੁੱਛਦਾ ਵੀ ਇਹਦੇ ਖਿਲਾਫ ਤੇ ਕਰਪਸ਼ਨ ਦੇ ਚਾਰ ਸੀਗੇ ਔਰ ਅਮਿਤ ਸ਼ਾਹ ਤਖਲਾ ਕੇ ਕਹਿੰਦੇ ਇਹੋ ਜੇ ਕੁਐਸਚਨ ਨਹੀਂ ਕਰਦੇ ਤੇ ਜੇ ਇਹਨੇ ਕਰਪਸ਼ਨ ਕੀਤੀ ਆ ਇਹਦੇ ਖਿਲਾਫ ਕੋਈ ਦੋਸ਼ ਆ ਤੇ ਉਹਦੀ ਜ਼ਿੰਮੇਵਾਰੀ ਜਿਹੜਾ ਇਹਦਾ ਸੀਐਮ ਸੀਗਾ ਉਹਦੇ ਉੱਤੇ ਜਿਹੜਾ ਗੁਗਈ ਆ ਕਿ ਉਹਨਾਂ ਦੇ ਉੱਤੇ ਉਹਦੀ ਜਿਹੜੀ ਜ਼ਿੰਮੇਵਾਰੀ ਤੈਹ ਹੁੰਦੀ ਆ ਮੈਂ ਮੰਨ ਲਿਆ ਉਹਦੀ ਜ਼ਿੰਮੇਵਾਰੀ ਜਿਹੜੀ ਸੀਐਮ ਦੇ ਉੱਤੇ ਤੈਹ ਹੁੰਦੀ ਆ ਅੱਜ ਮੈਂ ਪੁੱਛਣਾ ਚਾਹਉਨਾ ਦੇਸ਼ ਦੇ ਗ੍ਰਹਿ ਮੰਤਰੀ ਨੂੰ ਕਿ ਡਬਲ ਸਟੈਂਡਰਡ ਕਿਉਂ ਆ ਜਦੋਂ ਕੈਪਟਨ ਮਰਿੰਦਰ ਸਿੰਘ ਆਪ ਮੰਨਦੇ ਸੀਗੇ ਟੀਵੀ ਚੈਨਲਜ਼ ਦੇ ਉੱਤੇ ਕਿ ਮੇਰੇ ਮੰਤਰੀ ਤੇ ਮੇਰੇ ਐਮ.ਐਲ.ਏ. ਭ੍ਰਿਸ਼ਟ ਆ ਉਹਨਾਂ ਦੇ ਖਿਲਾਫ ਮੈਨੂੰ ਕਾਰਵਾਈ ਕਰਨ ਤੋਂ ਰੋਕਿਆ ਜਾਂਦਾ ਤੇ ਫਿਰ ਤੁਸੀਂ ਉਹਨਾਂ ਨੂੰ ਨਾਲ ਕੋ ਲਾ ਲਿਆ ਉਹਨਾਂ ਨੂੰ ਉਹਨਾਂ ਦਾ ଦਾਇਤਵ ਜਿਹੜਾ ਕੈਪਟਨ ਮਰਿੰਦਰ ਸਿੰਘ ਦਾ ਦਾਇਤਵ ਬਣਦਾ ਸੀਗਾ ਦਾਇਤਵ ਜਿਹਨੂੰ ਫਰਜ ਕਹਿੰਦੇ ਪੰਜਾਬੀ ਦੇ ਵਿੱਚ ਉਹ ਬਣਦਾ ਸੀਗਾ ਜ਼ਿੰਮੇਵਾਰੀ ਬਣਦੀ ਸੀਗੀ ਉਹਦੇ ਵਿੱਚ ਤੇ ਜੀ ਉਹਨਾਂ ਕੋਈ ਤਾਈ ਕੀਤੀ ਤੇ ਉਹਨੂੰ ਤੁਸੀਂ ਨਾਲ ਲਾ ਲਿਆ ਤੇ ਜੇ ਹਿੰਮਤ ਬਿਸਵਾ ਤੁਹਾਡੇ ਨਾਲ ਆ ਗਿਆ ਤੇ ਉਹ ਦੋਤੋ ਤੋ ਗਿਆ ਤੇ ਮੁੱਖ ਮੰਤਰੀ ਇਕੱਲਾ ਚੋਰ ਹੋ ਗਿਆ ਜਿੰਨਾ ਲੋਕਾਂ ਨੇ ਦੇਸ਼ ਦਾ ਲੱਖਾਂ ਕਰੋੜਾ ਰੁਪਇਆ ਲੁੱਟਿਆ ਖਾਦਾ ਆਪਣੇ ਸਾਥੀਆਂ ਨੂੰ ਲਟਾਇਆ ਤੇ ਉਹਨਾਂ ਨੂੰ ਸਜ਼ਾਵਾ ਦੇਣ ਦੀ ਬਜਾਏ ਤੁਸੀਂ ਉਹਨਾਂ ਨੂੰ ਆਪਣੇ ਸਾਥੀ ਬਣਾ ਲਿਆ ਮਨਮਰਜ਼ੀ ਦੇ ਮਾਲਕ ਹੋ ਨਾ ਪਹਿਲਾਂ ਤੇ ਗਦਾਰੀਆਂ ਦੇ ਆਪਣੀਆਂ ਪਾਰਟੀਆਂ ਛੱਡ ਕੇ ਆਉਂਦੇ ਆ ਪਹਿਲਾਂ ਤੇ ਲੋਕਾਂ ਨੂੰ ਸਜ਼ਾ ਮਿਲਦੀ ਸੀ ਵੀ ਉਹਨਾਂ ਚਿਰ ਜਿੰਨਾ ਚਿਰ ਬਰੀ ਨਹੀਂ ਹੁੰਦੇ ਉਹਨਾਂ ਨੂੰ ਕੋਈ ਟਿਕਟ ਨਹੀਂ ਦੇਣੀ ਕੋਈ ਅਹੁਦਾ ਨਹੀਂ ਦੇਣਾ ਅੱਜ ਕੱਲ ਦਲ ਬਦਲੂਆਂ ਨੂੰ ਤੇ ਵੱਡੇ ਚੋਰਾਂ ਨੂੰ ਅੱਜ ਕੱਲ ਟਿਕਟਾਂ ਦੀ ਜਿਹੜਾ ਮਾਪ ਦੰਡਿਓ ਤੈਅ ਕੀਤਾ ਜਾਂਦਾ ਵੀ ਬੰਦੇ ਨੇ ਕਰਪਸ਼ਨ ਕਿੰਨੀ ਕੀਤੀ ਹੈ ਬੰਦੇ ਨੇ ਗੁੰਡਾਗਰਦੀ ਕਿੰਨੀ ਕੀਤੀ ਹੈ ਬੰਦੇ ਨੇ ਦੇਸ਼ ਨੂੰ ਲੁੱਟਿਆ ਕਿਤਰਾ ਗੱਦਾਰੀ ਕਿੰਨੀ ਕੀਤੀ ਹੈ ਪਾਰਟੀਆਂ ਕਿੰਨੀਆਂ ਚੇਂਜ ਕੀਤੀਆਂ ਤੇ ਉਹਦੇ ਬਦਲੇ ਉਹਨੂੰ ਸਨਮਾਨ ਦਿੱਤਾ ਜਾਂਦਾ ਉਹ ਕਹਿੰਦੇ ਆ ਨਾ ਕਿ ਹਾਕਮੇ ਵਕਤ ਹਾਕਮੇ ਵਕਤ ਉਤਰ ਆਇਆ ਹੈ ਅਦਾਕਾਰੀ ਪਰ ਲੋਕ ਮਜਬੂਰ ਹੈ ਜ਼ਾਲਮ ਦੀ ਤਰਫਦਾਰੀ ਪਰ ਕੱਲ ਇਸੀ ਜੁਰਮ 'ਤੇ ਸਰ ਕਾਟ دیے ਜਾਂਦੇ ਥੇ ਅੱਜ ਇਜਾਜ਼ਤ ਦਿਆ ਜਾਂਦਾ ਹੈ ਗੱਦਾਰੀ ਪਰ ਅੱਜ ਜਿਹੜਾ ਲੁੱਟਦਾ ਹੈ ਜਿਹੜਾ ਗੱਦਾਰੀ ਕਰਦਾ ਉਹਨਾਂ ਨੂੰ ਸਨਮਾਨ ਮਿਲਦਾ ਉਹਨਾਂ ਦੇ ਗੱਲ ਦੇ ਵਿੱਚ ਹਾਰ ਪਾਏ ਜਾਂਦੇ ਨੇ ਨੰਬਰ 8 ਤੁਸੀਂ ਕੇਜਰੀਵਾਲ ਨੂੰ ਫੜਿਆ ਸ਼ਰਾਬ ਨੀਤੀ ਦੇ ਵਿੱਚ ਵੀ 100 ਕਰੋੜ ਰੁਪਏ ਦਾ ਘਪਲਾ ਆਇਆ ਕੇਸ ਬਣਾਇਆ ਕਿ ਗੋਆ ਇਲੈਕਸ਼ਨ ਦੇ ਵਿੱਚ 70 ਲੱਖ ਰੁਪਈਆ ਜਿਹੜਾ ਵਾ ਉਹ ਵਲੰਟੀਅਰਾਂ ਨੂੰ ਦਿੱਤਾ ਗਿਆ ਔਰ ਉਹਦੇ ਵਿੱਚ ਜਿਹੜੇ ਬਿਆਨ ਹੋਏ ਉਹ ਕਿਤੇ ਹੁੰਦੇ ਨੇ ਆਂਧਰਾ ਪ੍ਰਦੇਸ਼ ਦਾ ਜਿਹੜਾ ਸੀਐਮ ਰੈਡੀ ਹੈ TDP پارٹی ਦਾ ਉਹਦਾ ਇੱਕ ਸੰਸਦ ਸੀਗਾ ਜਿਹੜਾ ਅਰਵਿੰਦੋ ਫਾਰਮਾ ਦਾ ਮਾਲਕ ਹੈ ਪੀ ਸ਼ਰਦਚੰਦਰ ਰੈਡੀ ਉਹਨੇ ਪੈਸੇ ਦਿੱਤੇ ਜਿਹੜੇ 70 ਲੱਖ ਰੁਪਈਆ ਦਾ ਔਰ ਉਸ ਕੇਸ ਦੇ ਵਿੱਚ ਉਹ ਜੇਲ੍ਹ ਗਿਆ ਜਿਹੜਾ ਸੰਸਦ ਸੀਗਾ ਤੇ ਹੁਣ ਉਹ TDP ਤੇ BJP ਦਾ ਗੱਠ ਜੋੜ ਹੋ ਜਾਂਦਾ ਤੇ ਅੱਜ ਉਹ ਤੁਹਾਡੇ ਵੱਲੋਂ ਸਰਕਾਰੀ ਗਵਾਹ ਬਣ ਕੇ ਆ ਗਿਆ ਅੱਜ ਉਹ ਦੁੱਧੋਤਾ ਆ ਗਿਆ ਉਸ ਬੰਦੇ ਨੂੰ ਬਾਹਰ ਕੱਢ ਲਿਆ ਗੱਲ ਇਹ ਨਹੀਂ ਵੀ ਕੇਜਰੀਵਾਲ ਨੇ ਕਰਪਸ਼ਨ ਕੀਤੀ ਕਿ ਨਹੀਂ ਕੀਤੀ ਮੈਂ ਇਹਦੇ ਉੱਤੇ ਕੁਝ ਨਹੀਂ ਕਹਿਣਾ ਚਾਹੁੰਦਾ ਜੇ ਦੇਸ਼ ਦਾ ਚੋਰ ਆ ਤੇ ਠੀਕ ਹੈ ਉਹਨੂੰ ਅੰਦਰ ਦਿੱਤਾ ਗਿਆ ਪਰ ਜਿਸ ਸ਼ਰਾਬ ਨੀਤੀ ਦੇ ਤਹਿਤ ਉਹ ਅੰਦਰ ਗਿਆ ਤੁਹਾਡੇ ਹੀ ਕੈਂਡੀਡੇਟ ਆ ਵੀ ਸੁਣਾਉਣ ਲੱਗਾ ਤੁਹਾਨੂੰ ਤੁਹਾਡੇ ਹੀ ਅੰਮ੍ਰਿਤਸਰ ਤੋਂ ਕੈਂਡੀਡੇਟ ਆ ਤਰਨਜੀਤ ਸਿੰਘ ਸੰਧੂ ਇਹ ਸੁਣੋ ਉਹਦੇ ਬਾਰੇ ਕੀ ਕਹਿ ਰਹੇ ਆ ਸ਼ਰਾਬ ਨੀਤੀ ਦੇ ਬਾਰੇ 4 ਸਾਲ ਤੋਂ ਹੋ ਗਏ ਸਰਕਾਰ ਨੂੰ ਤੇ ਜਿਹੜੇ ਇਸ਼ੂ 'ਚ ਕੇਨੀਵਾਲ ਫਟਿਆ ਹੋਇਆ ਉਹ ਪੰਜਾਬ ਵੀ ਹੋਏ ਨੇ ਇੱਕ ਜਿਹੜੇ ਇਸ਼ੂ ਦੇ ਵਿੱਚ ਕੇਜਰੀਵਾਲ ਅੰਦਰ ਗਿਆ ਵਾ ਉਹ ਇਸ਼ੂ ਸੇਮ ਪੰਜਾਬ ਦੇ ਵਿੱਚ ਵੀ ਹੈ ਤੇ ਫਿਰ ਪੰਜਾਬ ਸਰਕਾਰ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੋ ਰਹੀ ਕਿਉਂਕਿ ਤੁਹਾਡੇ ਭਗਵੰਤ ਮਾਨ ਦੇ ਨਾਲ ਤੁਹਾਡੀ ਅਨ ਅਨਾਉਂਸਡ ਜਿਹੜਾ ਅਲਾਈਅንስ ਚੱਲ ਰਿਹਾ ਵਾ ਜਿਸ ਦੇ ਤਹਿਤ ਪੰਜਾਬ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਅਲੱਗ-ਅਲੱਗ ਚੋਣ ਲੜ ਰਹੀ ਹੈ ਸ਼ਾਇਦ ਲੋਕਾਂ ਨੂੰ ਪਤਾ ਜਾਂ ਨਹੀਂ ਪਤਾ ਇਹਦੇ ਉੱਤੇ ਗੌਰ ਕਰਨ ਕਿ ਪੂਰੇ ਦੇਸ਼ ਦੇ ਵਿੱਚ ਆਪਦਾ ਤੇ ਕਾਂਗਰਸ ਦਾ ਗੱਠ ਜੋੜਿਆ ਪਰ ਇੱਥੇ ਭਗਵੰਤ ਮਾਨ ਜੇਦ ਕਰਕੇ ਅੱਡ ਚੂਣ ਲੜ ਰਿਹਾ ਕਿਉਂਕਿ ਵੋਟ ਜਿਹੜੀ ਉਹ ਚਾਰ ਹਿੱਸਿਆਂ ਦੇ ਵਿੱਚ ਵੰਡੀ ਜਾਵੇ ਔਰ ਬੀਜੇਪੀ ਦਾ ਖਾਤਾ ਖੁੱਲੇ ਬੀਜੇਪੀ ਦੇ ਪੈਰ ਜੰਮਣ ਪੰਜਾਬ ਦੇ ਵਿੱਚ ਔਰ ਬੀਜੇਪੀ ਜਿਹੜੀਆਂ ਸੀਟਾਂ ਜਿੱਤ ਕੇ ਖੜੇ ਕੇਜਰੀਵਾਲ ਨੂੰ ਦਿੱਤਾ 100 ਕਰੋੜ ਰੁਪਏ ਕਪਲੇ ਦੇ ਵਿੱਚ ਤੁਸੀਂ ਅੰਦਰ ਕੈਪਟਨ ਮਰਿੰਦਰ ਸਿੰਘ ਦੇ ਉੱਤੇ ਹਜ਼ਾਰਾਂ ਕਰੋੜ ਕਪਲਿਆਂ ਦੇ ਦੋਸ਼ ਸਾਥੇ ਇਕੱਲੇ ਇਕੱਲੇ ਮੰਤਰੀ ਦੇ ਉੱਤੇ ਉਹਦੇ ਇਕੱਲੇ ਇਕੱਲੇ ਐਮਐਲਏ ਦੇ ਉੱਤੇ ਹਜ਼ਾਰ-ਹਜ਼ਾਰ ਕਰੋੜ ਰੁਪਏ ਦਾ ਘਪਲਾਵਾ ਉਹਨਾਂ ਨੂੰ ਤੁਸੀਂ ਕਿਉਂ ਆਪਣੇ ਨਾਲ ਲਾ ਲਿਆ ਕਿ ਇਹ ਤੁਹਾਡੀ ਦੇਸ਼ ਦੇ ਪ੍ਰਤੀ ਇਮਾਨਦਾਰੀ ਆ ਇਹ ਤੁਹਾਡੀ ਦੇਸ਼ ਦੇ ਪ੍ਰਤੀ ਸੋਚ ਆ ਫਿਰ ਸਾਰਿਆਂ ਨੂੰ ਇੱਕੇ ਰਸੇ ਚੜਾਉਣਾ ਇਹ ਨਹੀਂ ਕਿ ਜਿਹੜਾ ਤੁਹਾਨੂੰ ਚੰਗਾ ਲੱਗਦਾ ਜਿਹੜਾ ਤੁਹਾਡੇ ਨਾਲ ਆ ਗਿਆ ਉਹਨੂੰ ਮਾਫ਼ ਹੀ ਆ ਜਿਹੜਾ ਤੁਹਾਡੇ ਉਲਟ ਆ ਤੇ ਉਹ ਬੜਾ ਵੱਡਾ ਚੋਰ ਆ ਸੋ ਮੈਂ ਚਾਰ ਲੈਣਾ ਤੁਹਾਨੂੰ ਕਹਿਣ ਲੱਗਾ ਮੋਦੀ ਸਾਹਿਬ ਕਿ ਕ腐ਸ਼ਨ ਕੇ ਖਿਲਾਫ ਇਹ ਅਭਿਆਨ ਚਲਾ ਦਿਓ ਕ腐ਸ਼ਨ ਕੇ ਖਿਲਾਫ ਇਹ ਅਭਿਆਨ ਚਲਾ ਦਿਓ ਕੇਜਰੀਵਾਲ ਔਰ ਮਨੀਸ਼ ਸੋਦੀਏ ਕੀ ਹਸਤੀ ਕੋ ਮਿਟਾ ਦਿਓ ਇਨਸਾਫ ਹੋ ਰਹਾ ਹੈ ਤੋ ਇਨਸਾਫ ਖੁੱਲ ਕੇ ਹੋ ਨਵੀਨ ਜਿੰਦਲ ਔਰ ਅਜੀਤਜੀਤ ਪਵਾਰ ਔਰ ਭਗਵੰਤ ਮਾਨ ਕੋ ਵੀ ਸੂਲੀ ਤੇ ਚੜਾ ਦਿਓ ਉਹਨਾਂ ਨੂੰ ਆਪਾਂ ਕੋਈ ਛੱਡਿਆ ਹੋਇਆ ਸੇਮ ਸ਼ਰਾਬ ਪਾਲਸੀ ਇੱਥੇ ਆ ਫਿਰ ਇਹਨਾਂ ਨੂੰ ਸਜ਼ਾ ਕਿਉਂ ਨਹੀਂ ਦਿੱਤੀ ਜਾ ਰਹੀ ਕਿਉਂਕਿ ਅੰਦਰੇ-ਅੰਦਰ ਆਪਣੀ ਪਾਰਟੀ ਦੀਆਂ ਤੇ ਪੰਜਾਬ ਦੀਆਂ ਜੜ੍ਹਾਂ ਵੱਢ ਕੇ ਤੇ ਤੁਹਾਡੀ ਝੋਲੀ ਦੇ ਵਿੱਚ ਪਾ ਰਹੇ ਆ ਸਵਾਲ ਇਹ ਆ ਕਿ ਕੇਵਲ ਜਿਹੜੇ ਵਿਰੋਧੀ ਆ ਜਾਂ ਜਿਹੜੇ ਵਿਰੋਧੀ ਪਾਰਟੀਆਂ ਆ ਜਾਂ ਜਿਹੜੀਆਂ ਸਟੇਟਾਂ ਦੇ ਵਿੱਚ ਗੈਰ ਭਾਜਪਾ ਦੀ ਸਰਕਾਰ ਆ ਕਰਪਸ਼ਨ ਸਿਰਫ ਉੱਥੇ ਹੀ ਆ ਚੋਰੀ ਸਿਰਫ ਉੱਥੇ ਹੀ ਆ ਬੀਜੇਪੀ ਦੀ ਕਿਸੇ ਸਟੇਟ ਦੇ ਵਿੱਚ ਵੀ ਕਰਪਸ਼ਨ ਨਹੀਂ ਹੈਗੀ ਬੀਜੇਪੀ ਦੀ ਕਿਸੇ ਵੀ ਸਟੇਟ ਦੇ ਵਿੱਚ ਚੋਰੀ ਨਹੀਂ ਹੈਗੀ ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾਂਦਾ ਉਹਨਾਂ ਨੂੰ ਨਾਲ ਕਿਉਂ ਲਾ ਕੇ ਰੱਖਿਆ ਜਾਂਦਾ ਕਿਉਂਕਿ ਤਾਕਤ ਸਵਾਰੀ ਤੁਹਾਡੇ ਕੋਲ ਹੈ ਕਹਿੰਦੇ ਆ ਨਾ ਗਰੀਬ ਲਹਿਰੋਂ 'ਤੇ ਬਿਠਾਏ ਜਾਂਦੇ ਹਨ ਪਹਿਰੇ ਗਰੀਬ ਲਹਿਰੋਂ 'ਤੇ ਬਿਠਾਏ ਜਾਂਦੇ ਹਨ ਪਹਿਰੇ ਸਮੁੰਦਰੋਂ ਦੀ ਤਲਾਸ਼ੀ ਕੋਈ ਨਹੀਂ ਲੇਤਾ ਲਿਸਟ ਬੜੀ ਲੰਮੀ ਹੈ ਪ੍ਰਤਾਪ ਸਰਨਾਇਕ ਨੂੰ ਤੁਸੀਂ ਛੱਡਿਆ ਲੰਬਾ ਕਿਸੇ ਨੇ ਪੋਸਟਰ ਤੁਹਾਡਾ ਜਾਰੀ ਕੀਤਾ ਸੀਗਾ ਕਿ ਜਿਹੜੇ ਜਿਹੜੇ ਬੰਦੇ ਕਰਪਟ ਸੀਗੇ ਜਦੋਂ ਤੁਹਾਡੇ ਨਾਲ ਆਗੇ ਤੇ ਦੁੱਤੋਤੇ ਹੋਗੇ ਅੱਗੇ ਆਜੋ ਤੁਸੀਂ ਸੁਜਾਨ ਚੌਧਰੀ ਜਿਸ਼ਵੰਤ ਇਹ ਸਾਰੇ ਇਹੋ ਜਿਹੇ ਕਿੰਨੇ ਹੀ ਬੰਦੇ ਸੀਗੇ ਜਿਨ੍ਹਾਂ ਨੂੰ ਤੁਸੀਂ ਨਾਲ ਮਿਲਾ ਲਿਆ ਹੋਰ ਤੇ ਹੋਰ ਸੁਪਰੀਮ ਕੋਰਟ ਦੇ ਕਹਿਣ ਦੇ ਉੱਤੇ ਵੱਖ-ਵੱਖ ਪਾਰਟੀਆਂ ਵੱਲੋਂ ਫੰਡ ਦੇ ਤੌਰ ਦੇ ਉੱਤੇ ਲਏ ਗਏ ਇਲੈਕਟਰਲ ਬਾਂਡ ਜਿਨ੍ਹਾਂ ਨੂੰ ਕਿਹਾ ਜਾਂਦਾ ਜਦੋਂ ਦੀ ਲਿਸਟ ਜਾਰੀ ਹੋਈ ਤੇ ਬੀਜੇਪੀ ਨੂੰ 12930 ਕਰੋੜ ਰੁਪਏ ਦੇ ਕਰੀਬ ਜਿਹੜਾ ਫੰਡ ਇਕੱਠਾ ਆਇਆ ਔਰ ਉਹਨਾਂ ਫਰਮਾਂ ਵੱਲੋਂ ਵੀ ਪੈਸੇ ਹੈ ਜਿਨ੍ਹਾਂ ਦੇ ਉੱਤੇ ਈਡੀ ਰੇਡ ਕਰਦੀ ਸੀ ਔਰ ਫਿਰ ਉਹ ਰੇਡ ਦਾ ਕੀ ਬਣਿਆ ਕੀ ਉਹਨਾਂ ਫਰਮਾਂ ਦੇ ਉੱਤੇ ਪਰਚੇ ਦਿੱਤੇ ਗਏ ਜਾਂ ਤੁਹਾਨੂੰ ਫੰਡ ਦੇ ਦਿੱਤਾ ਗਿਆ ਤੇ ਉੱਥੇ ਹੀ ਸਮਾਪਤੀ ਹੋ ਗਈ ਉਹਨਾਂ ਰੇਡਾਂ ਦੀ ਉਸ ਕਾਰਗੁਜ਼ਾਰੀ ਦੀ ਇਹ ਇਹ ਇਮਾਨਦਾਰੀ ਹੈ ਤੁਹਾਡੀ ਦੇਸ਼ ਦੇ ਪ੍ਰਤੀ ਔਰ ਮੈਂ ਗੱਲ ਕਰਨ ਲੱਗਾ ਤੁਹਾਡੀ ੱੱਕੇ ਛਾਈਆਂ ਦੀ ਪੰਜਾਬ 'ਚ ੱੱਕੇ ਛਾਈ ਦੀ ਪੰਜਾਬ 'ਚ ਕਿਸਾਨ ਤੁਹਾਡਾ ਵਿਰੋਧ ਕਰਦੇ ਆ ਤੇ ਸਾਰੀ ਤੁਹਾਡੀ ਪਾਰਟੀ ਹਾਦਵਾਈ ਮਚਾ ਦਿੰਦੀ ਵੀ ੱੱਕੇ ਕਰਦੇ ਆ ੱੱਕਾ ਕਰਦੇ ਆ ਹੁਣ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਜੇ ਲੋਕ ਭੁੱਲੇ ਨਾ ਹੋਣ ਚੰਡੀਗੜ੍ਹ ਦੇ ਵਿੱਚ ਕਾਰਪੋਰੇਸ਼ਨ ਦੀ ਚੋਣ ਹੁੰਦੀ ਹੈ ਉਹਦੇ ਵਿੱਚ ਜਿੱਤਦਾ ਕੋਈ ਹੈ ਤੇ ਤੁਹਾਡਾ ਹੀ ਬੰਦਾ ਉੱਥੇ ਜੇ ਤੂੰ ਕਿਸੇ ਨੂੰ ਕਰਾਰ ਦੇ ਰਿਹਾ ਤੇ ਪਾਕਿਸਤਾਨ ਬਣਾ ਕੇ ਰੱਖ ਦਿੱਤਾ ਸੀ ਜਿਵੇਂ ਨਵਾਜ਼ ਸ਼ਰੀਫ ਤੇ ਇਮਰਾਨ ਖਾਨ ਦੀ ਚੋਣ ਹੋਈ ਹੈ ਵੀ ਵੋਟਾਂ ਕਿਸੇ ਨੂੰ ਪਈਆਂ ਜਿੱਤਿਆ ਕੋਈ ਤੇ ਜਿਤਾ ਕਿਸੇ ਨੂੰ ਦਿੱਤਾ ਗੋਆ ਦੇ ਵਿੱਚ ਸਰਕਾਰ ਕੀ ਤੁਸੀਂ ਜ਼ਬਰਦਸਤੀ ਛੁੱਟੀ ਨਹੀਂ ਤੇ ਆਪਣੀ ਬਣਾਈ ਨਹੀਂ ਬਹੁਮਤ ਕਿਸੇ ਕੋਲ ਹੋਵੇ ਤੇ ਸਰਕਾਰ ਕਿਸੇ ਦੀ ਬਣੇ ਇਹ ਲੋਕਤੰਤਰ ਹੈ ਯਰ ਦੇਸ਼ ਦਾ ਇਹ ਠੱਕੇ ਛਾਈਆਂ ਕਿਉਂ ਅਹਮਾਚਲ ਚ ਪਿੱਛੇ ਜੇ ਤਾਜ਼ਾ ਤਾਜ਼ਾ ਕਿੰਨੇ ਐਮਐਲਏ ਖਰੀਦ ਕੇ ਤੁਸੀਂ ਡਰਾ ਕੇ ਜਾਂ ਖਰੀਦ ਕੇ ਆਪਣਾ ਰਾਜ ਸਭਾ ਦਾ ਮੈਂਬਰ ਬਣਾ ਲਿਆ ਜਦੋਂ ਦੇ ਤੁਸੀਂ ਪੀਐਮ ਬਣੇ ਹੋ ਤੇ ਮੇਰਾ ਖਿਆਲ ਇਹੋ ਜਿਹਾ ਇਤਿਹਾਸ ਕਿਤੇ ਤੁਸੀਂ ਲਿਖਿਆ ਹੋਣਾ ਵੀ ਜਿੱਤਦਾ ਕੋਈ ਹੈ ਹਾਂ ਤੁਸੀਂ ਸਰਕਾਰ ਤੋੜ ਦਿਓ ਸਮਝ ਆਉਂਦੀ ਹੈ ਉਹਦੀ ਥਾਂ ਤੇ ਜਿਨ੍ਹਾਂ ਲੋਕਾਂ ਨੂੰ ਬਹੁਮਤ ਨਹੀਂ ਉਹਨਾਂ ਨੂੰ ਤੁਸੀਂ ਸਰਕਾਰਾਂ ਬਣਾ ਕੇ ਦਿੱਤੀਆਂ ਕਾਂਗਰਸ ਵੀ ਕਰਦੀ ਰਹੀ ਹੋਊਗੀ ਰਾਸ਼ਟਰਪਤੀ ਰਾਜ ਲਾਉਂਦੀ ਸੀ ਪਰ ਇਸ ਤਰੀਕੇ ਤੇ ਕਦੀ ਵੀ ਨਹੀਂ ਕਿਸੇ ਨੇ ਕੀਤਾ ਜਦੋਂ ਦੇ ਤੁਸੀਂ ਪੀਐਮ ਬਣੇ ਹੋ ਪੰਜਾਬ ਨੂੰ ਤੁਸੀਂ ਬਰਬਾਦੀ ਨਾਲ ਤੱਕ ਕੇ ਰੱਖ ਦਿੱਤਾ ਲੋਕਾਂ ਦਾ ਧਿਆਨ ਨਹੀਂ ਜਾ ਰਿਹਾ ਲੋਕਾਂ ਦਾ ਧਿਆਨ ਸਿਰਫ ਉਲਝਾਇਆ ਜਾ ਰਿਹਾ ਮੰਦਰਾਂ ਦੇ ਵਿੱਚ ਗੁਰਦੁਆਰਿਆਂ ਦੇ ਵਿੱਚ ਪੰਜਾਬੀਆਂ ਨੂੰ ਦੁਨੀਆ ਭਰ ਦੇ ਨਕਸ਼ੇ ਦੇ ਉੱਤੇ ਤੁਸੀਂ ਖਲਨਾਇਕ ਬਣਾ ਕੇ ਰੱਖ ਦਿੱਤਾ ਪੰਜਾਬ 'ਚ ਰਹਿਣ ਕੀ ਦਿੱਤਾ ਤੁਸੀਂ ਨਸ਼ਾ ਗੈਂਗਸਟਰ ਧਰਨੇ ਬੇਰੁਜ਼ਗਾਰੀ ਅਨਪੜਤਾ ਬਿਮਾਰੀਆਂ ਤੇ ਮੁਫਤ ਖੋਰੀ 20-20 ਕਿਲੋ ਆਟਾ ਤੇ 5-5 ਕਿਲੋ ਦਾਲ ਤੇ 2-200 ਜਿਹੜੇ ਯੂਨਿਟ ਨੇ ਬੱਤੀ ਦੇ ਫਰੀ ਪੰਜਾਬ ਦੇ ਵਿੱਚ ਆਪਣੇ 10 ਸਾਲ ਦੇ ਕਾਰਜਕਾਲ ਦੇ ਵਿੱਚ ਕੱਲੇ-ਕੱਲੇ ਬੀਜੇਪੀ ਵਾਲੇ ਨੂੰ ਪੁੱਛੋ ਮੈਂ ਲੋਕਾਂ ਨੂੰ ਪੁੱਛਣਾ ਚਾਹੁੰਨਾ ਲੋਕਾਂ ਨੂੰ ਕਹਿਣਾ ਚਾਹੁੰਨਾ ਵੀ ਲੋਕ ਇਹਨਾਂ ਨੂੰ ਸਵਾਲ ਕਰਨ ਆਪਣੇ 10 ਸਾਲ ਦੇ ਕਾਰਜਕਾਲ ਦੇ ਵਿੱਚ ਪੰਜਾਬ 'ਚ ਇੱਕ ਮੀਲ ਪੱਥਰ ਦੱਸ ਦਿਓ ਜਿਹੜਾ ਤੁਸੀਂ ਗੱਡਿਆ ਹੋਵੇ ਪੰਜਾਬ ਸਰਕਾਰ ਲਈ ਪੰਜਾਬ ਦੇ ਵਿੱਚ ਤੁਸੀਂ ਕੋਈ ਉਪਲਬਧੀ ਦਿੱਤੀ ਹੋਵੇ ਵੀ ਬਹੁਤ ਵੱਡੇ ਪ੍ਰੋਜੈਕਟ ਦਿੱਤੇ ਹੋਣ ਇਹ ਨਹੀਂ ਹਸਪਤਾਲ ਬਣਾ ਦੋ ਟ੍ਰੇਨ ਚਲਾ ਦੋ ਪੰਜਾਬ ਲਈ ਰੋਜ਼ਗਾਰ ਦੇ ਕੋਈ ਸਾਧਨ ਪੈਦਾ ਕੀਤੇ ਹੋਣ ਦਸਾਂ ਸਾਲਾਂ 'ਚ ਦਿੱਤਾ ਕੀ ਹੈ ਤੁਸੀਂ ਉਲਟਾ ਪੰਜਾਬ ਦੇ ਵਿੱਚ ਪੰਜਾਬੀ ਪੰਜਾਬੀਅਤ ਨੂੰ ਖਤਮ ਕਰਨਾ ਸ਼ੁਰੂ ਕਰ ਦਿੱਤਾ ਔਰ ਜੰਮੂ ਕਸ਼ਮੀਰ ਵਰਗੇ ਤੁਸੀਂ ਹਾਲਾਤ ਬਣਾ ਰਹੇ ਹੋ ਤਾਂ ਜੋ ਇਹ ਸਾਰਾ ਕੁਝ ਬਦਲ ਕੇ ਇਹਨੂੰ ਬਦਨਾਮ ਕਰਕੇ ਇਹਦੇ ਉੱਤੇ ਜੰਮੂ ਕਸ਼ਮੀਰ ਦੀ ਤਰ੍ਹਾਂ ਕਬਜ਼ਾ ਕਰ ਲਿਆ ਜਾਵੇ ਆ ਕੈਨੇਡਾ ਦੇ ਵਿੱਚ ਜਾਓ ਉਹਨਾਂ ਨੇਟਿਵ ਇੰਡੀਅਨ ਸੀਗੇ ਜਿਹੜੇ ਪ੍ਰੋਪਰ ਕੈਨੇਡੀਅਨ ਵਸਨੀਕ ਸੀਗੇ ਉਹਨਾਂ ਨੂੰ ਨਸ਼ਿਆਂ ਦੇ ਉੱਤੇ ਲਾ ਦਿੱਤਾ ਗਿਆ ਉਹਨਾਂ ਨੂੰ ਭੁੱਖ ਮਰੀ ਦੇ ਉੱਤੇ ਲਾ ਦਿੱਤਾ ਗਿਆ ਉਹਨਾਂ ਨੂੰ ਮੁਖਤਖੋਰੀ ਦੇ ਉੱਤੇ ਲਾ ਦਿੱਤਾ ਗਿਆ ਔਰ ਉਹ ਜਿਹੜੇ ਪ੍ਰੋਪਰ ਕੈਨੇਡੀਅਨ ਸੀਗੇ ਉਹਨਾਂ ਨੂੰ ਖਤਮ ਕਰ ਦਿੱਤਾ ਗਿਆ ਔਰ ਅੱਜ ਕੈਨੇਡਾ ਦੇ ਵਿੱਚ ਵੇਖੋ ਜਿਹੜੇ ਕੈਨੇਡਾ ਦੇ ਪੁਰਾਣੇ ਜੱਦੀ ਪੁਸ਼ਤੀ ਦੇ ਉਹ ਲੋਕ ਤੁਹਾਨੂੰ ਨਸ਼ਿਆਂ 'ਚ ਗ੍ਰਸਤ ਮਿਲਣਗੇ ਪੰਜਾਬ ਵੀ ਤੁਸੀਂ ਉਸੇ ਤਰਜ਼ ਦੇ ਉੱਤੇ ਤੋਰ ਦਿੱਤਾ ਬੱਚੇ ਬਾਹਰ ਭੇਜਣੇ ਸ਼ੁਰੂ ਕਰ ਦਿੱਤੇ ਕਾਰੋਬਾਰ ਨਹੀਂ ਹੈਗਾ ਨਸ਼ਾ ਇੱਥੇ ਅੱਤ ਦਰਜੇ ਦਾ ਤੁਹਾਡੇ ਬਾਰਡਰ ਤੇ ਆਉਂਦਾ ਸਰਕਾਰ ਕੇਂਦਰ ਸਰਕਾਰ ਦੇ ਦੀਆਂ ਨਾ ਸਾਰੇ ਬਾਰਡਰ ਉੱਥੋਂ ਤੁਹਾਡਾ ਸਾਰਾ ਨਸ਼ਾ ਆਉਂਦਾ ਪੜ੍ਹਾਈ ਖਤਮ ਕਰ ਦਿੱਤੀ ਗਈ ਮੈਂ ਅੱਗੇ ਵੀ ਕਿਹਾ ਸੀ 7ਵੀਂ ਦੇ ਬੱਚੇ ਨੂੰ ਪੁੱਛੋ ਸਰਕਾਰੀ ਸਕੂਲ ਦੇ ਵਿੱਚ ਤੇ ਆਉਂਦਾ ਕੁਝ ਨਹੀਂ ਕ੍ਰਿਮਿਨਲ ਸ਼ੋਅ ਤੁਸੀਂ ਸਾਨੂੰ ਦੁਨੀਆ ਭਰ ਦੇ ਵਿੱਚ ਕੀਤਾ ਬਦਨਾਮੀ ਇਸ ਕਦਰ ਕਰ ਰਹੇ ਹੋ ਕਿ ਕੋਈ ਘਟਨਾ ਪੰਜਾਬ ਚ ਛੋਟੀ ਮੋਟੀ ਵੀ ਹੁੰਦੀ ਆ ਤੇ ਨੈਸ਼ਨਲ ਤੇ ਇੰਟਰਨੈਸ਼ਨਲ ਪੱਧਰ ਦੇ ਉੱਤੇ ਇਸ ਤਰ੍ਹਾਂ ਦਿਖਾਇਆ ਜਾਂਦਾ ਜਿਵੇਂ ਇਹਨਾਂ ਪੰਜਾਬੀਆਂ ਤੋਂ ਮਾੜੇ ਤੇ ਲੜਾਕੇ ਲੋਕ ਜਿਹੜੇ ਦੁਨੀਆ ਭਰ ਦੇ ਵਿੱਚ ਨਹੀਂ ਹੈਗੇ ਜਿਵੇਂ ਸੀਰੀਆ ਚ ਹੁੰਦਾ ਉਸ ਤਰੀਕੇ ਤੁਸੀਂ ਪੰਜਾਬੀਆਂ ਨੂੰ ਵਿਖਾਉਂਦੇ ਹੋ ਨਾ ਕੋਈ ਇੱਥੇ ਵਪਾਰ ਆਵੇ ਕੰਮ ਕੋ ਮਿਲ ਨਹੀਂ ਰਿਹਾ ਪੂਰਾ ਭੁੱਖਾ ਤੇ ਲਚਾਰ ਕਰਕੇ ਪੰਜਾਬ ਦੇ ਉੱਤੇ ਤੁਸੀਂ ਕਬਜ਼ਾ ਅੱਧਾ ਪਚੱਦਾ ਤੇ ਕਰ ਲਿਆ ਰਹਿ ਗਿਆ ਥੋੜਾ ਬਹੁਤਾ ਉਹ ਵੀ ਤੁਸੀਂ ਕਰ ਲੈਣਾ ਮੋਦੀ ਸਾਹਿਬ ਜੇ ਪੰਜਾਬ ਪ੍ਰਤੀ ਸਵਿਰਧ ਸੀ ਨਾ ਤੁਸੀਂ ਤੇ 4 ਲੱਖ ਕਰੋੜ ਰੁਪਏ ਦਾ ਕਰਜ਼ਾ ਹੈ ਸਵਾ ਲੱਖ ਰੁਪਈਆ ਪਰ ਬੰਦੇ ਦੇ ਉੱਤੇ ਕਰਜ਼ਾ ਬੱਚਾ ਦੇ ਜੰਮਦਾ ਹੀ ਤੇ ਉਹਦੇ ਉੱਤੇ ਸਵਾ ਲੱਖ ਰੁਪਈਆ ਦਾ ਕਰਜ਼ਾ 1250 ਰੁਪਈਏ ਪਰ ਬੰਦਾ ਘਰ ਦੇ ਵਿੱਚੋਂ ਵਿਆਜ ਦਿੰਦਾ ਜੇ ਘਰ ਚ ਚਾਰ ਜੀ ਨੇ ਤੇ 5000 ਰੁਪਈਆ ਸੀ ਵਿਆਜ ਦਿੰਨੇ ਆ ਔਰ ਇਹ ਕਰਜ਼ਾ ਚੜ੍ਹਿਆ ਕਦੋਂ ਸੀਗਾ ਜਦੋਂ ਅੱਤਵਾਦ ਸੀਗਾ ਉਹਦੇ ਨਾਲ ਨਜਿੱਠਣ ਲਈ ਜਦੋਂ ਫੋਰਸ ਆਈਆਂ ਇਹ ਕਰਜ਼ਾ ਚੜ੍ਹ ਗਿਆ ਉਹ ਤੇ ਇੱਕ ਦੌਰ ਹੋ ਚੁੱਕਾ ਯਾਰ 50 ਸਾਲ ਹੋ ਚੁੱਕੇ 40 ਸਾਲ ਨਵੀਂ ਪੀੜੀ ਦਾ ਕੀ ਦੋਸ਼ ਹੈ ਕਿ ਨਵੇਂ ਬੱਚੇ ਦੇ ਉੱਤੇ ਕਰਜ਼ਾ ਕਦੀ ਇਹਨੂੰ ਮਾਫ਼ ਕਰਨ ਦਾ ਸੋਚਿਆ ਕਦੀ ਤੁਹਾਡੇ ਬੰਦਿਆਂ ਨੇ ਕਿਹਾ ਕਿ ਕਰਜ਼ੇ ਮਾਫ਼ ਕਰ ਦਿਓ ਪੰਜਾਬ ਨੂੰ ਮਤਲਬ ਤਰੱਕੀ ਦੀ ਰਾਹ ਤੇ ਲੈ ਚੱਲੋ ਉੱਤੋਂ ਤੋਂ ਤੁਸੀਂ ਸਾਨੂੰ ਜਫੀਆਂ ਪਾਉਂਦੇ ਹੋ ਔਰ ਅੰਦਰੋਂ ਸਾੜ ਦੇ ਭਰੇ ਹੋ ਗਲੇ ਲਾ ਕੇ ਮਤਲਬ ਛੁਰੀਆਂ ਮਾਰਦੇ ਹੋ ਤੁਸੀਂ ਮਤਲਬ ਗੁਰਦੁਆਰਿਆਂ ਜਾਂਦੇ ਹੋ ਮੈਂ ਆਮ ਤੌਰ ਤੇ ਵੇਖਦਾ ਪੱਗ ਬੰਨ ਕੇ ਤੁਸੀਂ ਧਾਰਮਿਕ ਪ੍ਰੋਗਰਾਮ ਟੈਂਡ ਕਰਦੇ ਹੋ ਸਿੱਖਾਂ ਦੇ ਉਦੋਂ ਤੁਸੀਂ ਪੱਗ ਬੰਨ ਲੈਂਦੇ ਹੋ ਨਾਭੀ ਕਦਰ ਦੀ ਤੇ ਨਾਭੀ ਕਦਰਦਾ ਹੀ ਅੱਗੇ ਸਕਾਫ ਲਾ ਲੈਂਦੇ ਹੋ ਤੇ ਸਿੱਖਾਂ ਤੇ ਬਣ ਜਾਂਦੇ ਹੋ ਰਣਵੀਰ ਕਪੂਰ ਤੇ ਗਲੇ ਲਾ ਕੇ ਮਗਰੋਂ ਮਾਰਦੇ ਹੋ ਪਿੱਠ ਛੁਰੀ ਕਿਸੇ ਸ਼ਾਇਰ ਨੇ ਬੜਾ ਖੂਬ ਲਿਖਿਆ ਕਿ ਮਹਿਫਲ ਮੈਂ ਗਲੇ ਮਿਲਕਰ ਮਹਿਫਲ ਮੈਂ ਗਲੇ ਮਿਲਕਰ ਉਹ ਧੀਰੇ ਸੇ ਕਹਿ ਗਏ ਇਹ ਦੁਨੀਆ ਕੀ ਰਸਮ ਹੈ ਇਸੇ ਮੁਹੱਬਤ ਨਾ ਸਮਝ ਲੈਣਾ ਮਤਲਬ ਇਹ ਦੁਨੀਆਦਾਰੀ ਨੂੰ ਵਿਖਾਉਂਦੇ ਹੋ ਜਫੀਆਂ ਪਾਉਣੀਆਂ ਔਰ ਅੰਦਰ ਤੁਹਾਡੇ ਕਿੰਨਾ ਸਾੜ ਹੈ ਕਿੰਨਾ ਤੁਸੀਂ ਪੰਜਾਬ ਨੂੰ ਤਬਾਈ ਵੱਲ ਤੋਰ ਦਿੱਤਾ ਪੰਜਾਬ ਨੂੰ ਖੁਸ਼ਹਾਲ ਕਰਨ ਦਾ ਸਭ ਤੋਂ ਸੌਖਾ ਤਰੀਕਾ ਮੈਂ ਤੁਹਾਡੇ ਇਕੱਲੇ ਇਕੱਲੇ ਬੰਦੇ ਕੋਲ ਰੋਇਆ ਜਿਹੜੇ ਵੀ ਤੁਹਾਡੇ ਪੰਜਾਬ ਦੇ ਇੰਚਾਰਜ ਲੱਗਦੇ ਆ ਸਭ ਤੋਂ ਸੌਖਾ ਤਰੀਕਾ ਤੁਸੀਂ ਐਟ ਅ ਟਾਈਮ ਤੇ ਕੁਝ ਵੀ ਨਹੀਂ ਕਰ ਸਕਦੇ ਨਾ ਰਾਤੋਂ ਰਾਤ ਇੱਥੇ ਚੋਣਾ ਚ ਇੰਡਸਟਰੀ ਖੜੀ ਹੋ ਸਕਦੀ ਆ ਪੰਜਾਬ ਦਾ ਬਾਰਡਰ ਖੋਲ ਦਿਓ ਜਦੋਂ ਇਹ ਦੁਹਾਈ ਦੋ ਤੁਹਾਡੇ ਬੰਦਿਆਂ ਨੂੰ ਕਿ ਬਾਰਡਰ ਖੋਲ ਦਿਓ ਤੇ ਤੁਹਾਡੇ ਬੰਦੇ ਪ੍ਰਚਾਰ ਪਤਾ ਕੀ ਕਰਦੇ ਨੇ ਇਹ ਵਪਾਰ ਜਿਹੜਾ ਪਾਕਿਸਤਾਨ ਨੇ ਬੰਦ ਕੀਤਾ ਭੁੱਖਾ ਮਰਨ ਰਿਹਾ ਦੁਨੀਆ ਦੀ ਕੋਈ ਚੀਜ਼ ਨਹੀਂ ਉੱਥੇ ਜਿਹੜੀ ਪੈਦਾ ਹੁੰਦੀ ਹੋਵੇ ਉਹ ਵਪਾਰ ਕਿਉਂ ਬੰਦ ਕਰੂਗਾ ਤੇ ਅੱਗੋਂ ਤੁਹਾਡੇ ਲੀਡਰ ਕੀ ਕਹਿੰਦੇ ਨੇ ਵੀ ਵਪਾਰ ਖੋਲਦੇ ਕਿਉਂ ਨਹੀਂ ਬਾਰਡਰ ਖੋਲਦੇ ਕਿਉਂ ਨਹੀਂ ਕਿ ਅੱਗੋਂ ਕਹਿੰਦੇ ਨੇ ਅਸੀਂ ਪਾਕਿਸਤਾਨ ਨੂੰ ਤਬਾਹ ਕਰਨਾ ਤੇ ਮੈਂ ਵੀ ਉਹਨਾਂ ਨੂੰ ਅੱਗੋਂ ਹਾਸੇ ਕੇ ਕਹਿੰਦਾ ਵੀ ਤੁਸੀਂ ਇੱਕ ਤੀਰ ਨਾਲ ਦੋ ਨਿਸ਼ਾਨੇ ਮਾਰ ਰਹੇ ਹੋ ਕੱਲਾ ਪਾਕਿਸਤਾਨ ਨਹੀਂ ਤਬਾਹ ਹੋ ਰਿਹਾ ਪੰਜਾਬ ਵੀ ਉਹਨਾਂ ਹੀ ਤਬਾਹ ਹੋ ਰਿਹਾ ਜਿਹੜੀ ਤੁਹਾਡੀ ਸੋਚ ਹੈ ਤੇ ਜਿਹੜੀ ਤੁਹਾਡੀ ਨੀਤੀ ਸੀਗੀ ਅੱਜ ਪੰਜਾਬ ਨੂੰ ਤੁਸੀਂ ਤਬਾਹੀ ਦੇ ਵੱਲ ਤੋਰ ਕੇ ਰੱਖ ਦਿੱਤਾ ਜੇ ਸੱਚ ਦੇ ਵਿੱਚ ਤੁਸੀਂ ਪੰਜਾਬ ਦੀ ਤਰੱਕੀ ਚਾਹੁੰਦੇ ਹੋ ਤੇ ਦੋ ਇਸ਼ੂ ਬੜੇ ਵੱਡੇ ਨੇ ਪੰਜਾਬ ਦਾ ਕਰਜ਼ਾ ਹੀ ਮਾਫ਼ ਕਰ ਦਿਓ ਪੰਜਾਬ ਦਾ ਬਾਰਡਰ ਹੀ ਖੋਲ ਦਿਓ ਹੁਣ ਮੈਨੂੰ ਸੁਣਨ ਚ ਆਇਆ ਕਿ ਇੱਕ ਹੋਰ ਤੱਕਾ ਜਿਹੜੇ ਰੂਮਰ ਨੇ ਮੇਰੇ ਖਿਆਲੋਂ ਪੱਕੇ ਹੀ ਆ ਰੂਮਰਤ ਨਹੀਂ ਜਿੱਥੋਂ ਜਿੱਥੋਂ ਲੋਕਾਂ ਨੂੰ ਪਤਾ ਲੱਗਦਾ ਕਿ ਇਸ ਬਾਰਡਰ ਦੇ ਉੱਤੇ ਤੁਸੀਂ ਡਰਾਈ ਪੋਰਟ ਖੋਲ ਰਹੇ ਹੋ ਡਰਾਈ ਪੋਰਟ ਦਾ ਮਤਲਬ ਹੈ ਕਿ ਪਾਕਿਸਤਾਨੋਂ ਕੰਟੇਨਰ ਆਊਗਾ ਇੱਥੇ ਲੱਥੂਗਾ ਇੱਥੋਂ ਅੱਗੇ ਜਾ ਕੇ ਸ਼ਿਫਟ ਹੋ ਕੇ ਤੇ ਦਿੱਲੀ ਚਲ ਜਾਊਗਾ ਮਤਲਬ ਅਮਰitsar ਦੇ ਵਿੱਚ ਵੀ ਕੋਈ ਚੀਜ਼ ਚਾਹੀਦੀ ਹੋਵੇ ਪਾਕਿਸਤਾਨੋਂ ਆਉਣੀ ਹੈ ਅਮਰਸਰ ਚੁੱਤਰੂਗੀ ਪਰ ਅਮਰਸਰੀ ਉਹਨੂੰ ਲੈ ਨਹੀਂ ਸਕਦੇ ਪਹਿਲਾਂ ਦਿੱਲੀ ਜਾਊਗੀ ਜਾਂ ਜਿੱਥੇ ਵੀ ਅਦਾ ਤੁਸੀਂ ਹੈੱਡ ਕੁਆਟਰ ਬਣਾਓਗੇ ਉੱਥੇ ਜਾਊਗੀ ਤੇ ਉੱਥੋਂ ਵਾਪਸ ਅਮਰਸਰ ਚ ਆਊਗੀ ਇਹਨੂੰ ਖੁੱਲਾ ਪੋਰਟ ਬਣਾਓ ਨਾ ਸਾਡੇ ਦੁਨੀਆ ਭਰ ਦੀਆਂ ਕੰਪਨੀਆਂ ਇੱਥੇ ਆ ਜਾਣਗੀਆਂ ਆਪਾਂ ਕਰਨਾ ਹੀ ਕੁਝ ਨਹੀਂ ਚਾਹੁੰਦੇ ਪੰਜਾਬ ਨੂੰ ਮਾਰਨਾ ਚਾਹੁੰਦੇ ਆ ਆ ਪੰਜਾਬ ਦੇ ਪ੍ਰਤੀ ਤੁਹਾਡਾ ਦਰਦ ਹੈ ਮੋਦੀ ਸਾਹਿਬ ਜੇ ਪੰਜਾਬੀਆਂ ਨੂੰ ਤੁਸੀਂ ਵਿਖਾਉਂਦੇ ਹੋ ਨਾ ਵੀ ਗੁਰੂਆਂ ਦੇ ਬੜੇ ਤੁਸੀਂ ਸੋਲੇ ਘਾਉਂਦੇ ਹੋ ਤੇ ਸੱਚੇ ਮਹਾਨੇ ਦੇ ਵਿੱਚ ਤੁਸੀਂ ਗੁਰਗੋਬਿੰਦ ਸਿੰਘ ਦਾ ਦਿਵਸ ਮਨਾਉਂਦੇ ਹੋ ਉਹਨਾਂ ਦੇ ਪਾਸ਼ਕੋ ਸ਼ਹਿਬਜ਼ਾਦੇ ਦੇ ਪਾਸ਼ਕੋ ਫੇਰੇ ਦੇ ਪ੍ਰਤੀ ਨੀਅਤ ਵੀ ਸਾਫ਼ ਰੱਖੋ ਪੰਜਾਬ ਪੰਜਾਬੀਅਤ ਤੇ ਪੰਜਾਬੀ ਦੇ ਪ੍ਰਤੀ ਕਹਿੰਦੇ ਆ ਨਾ ਕਿ ਤਾਂ عمر ਬਸ ਯਹੀ ਸਬਕ ਯਾਦ ਰੱਖੀਏ ਇਸ਼ਕ ਔਰ ਇਬਾਦਤ ਮੇਂ ਨੀਅਤ ਸਾਫ਼ ਰੱਖੀਏ ਸੋ ਮੇਰੀ ਹੱਥ ਬੰਨ ਕੇ ਬੇਨਤੀ ਹੈ ਮੋਦੀ ਸਾਹਿਬ ਤੁਹਾਨੂੰ ਅੰਮਿਤ ਸ਼ਾਹ ਹਣਾ ਨੂੰ ਤੁਹਾਡੇ ਮੈਂ ਨਹੀਂ ਕਹਿੰਦਾ ਤੁਹਾਡੀ ਸਰਕਾਰ ਡਿੱਗਣੀ ਅੰਮਿਤ ਲੱਗਦਾ ਵੀ ਫਿਰ ਮੰਦਰ ਦੇ ਨਾਂ ਤੇ ਹੀ ਵੋਟਾਂ ਪੈ ਜਾਣੀਆਂ ਨੇ ਮਤਲਬ ਮੈਂ ਮੇਰੀ ਤੁਹਾਨੂੰ ਗੁਜਾਰਸ਼ ਹੈ ਤੁਹਾਡੇ ਕੈਂਡੀਡੇਟਾਂ ਨੂੰ ਹੱਥ ਬੰਨ ਕੇ ਗੁਜਾਰਸ਼ ਹੈ ਕਿ ਜੇ ਪੰਜਾਬ ਲਈ ਕੁਝ ਕਰਨਾ ਚਾਹੁੰਦੇ ਹੋ ਪੰਜਾਬ ਦੇ ਵਿੱਚ ਪੰਜਾਬ ਦਾ ਕਰਜ਼ਾ ਮਾਫ਼ ਕਰੋ ਪੰਜਾਬ ਚ ਰੋਜ਼ਗਾਰ ਦੇ ਸਾਧਨ ਪੈਦਾ ਕਰੋ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਪੰਜਾਬੀਆਂ ਨੂੰ ਬਚਾਉਣ ਦੀ ਲੋੜ ਹੈ ਇਹ ਨਾ ਕਰੋ ਵੀ ਮੈਂ ਨਾ ਤੁਹਾਡੀ ਸਰਕਾਰ ਬਣੇ ਪੰਜਾਬ ਚ ਕੰਮ ਕਰਕੇ ਬਣੇ ਪੰਜਾਬ ਦੇ ਵਿੱਚ ਵੀ ਤੁਹਾਡੀ ਸਰਕਾਰ ਬਣੇ ਨਾ ਕਿ ਪੰਜਾਬੀਆਂ ਨੂੰ ਪੰਜਾਬ ਚੋਂ ਕੱਢ ਕੇ ਸਰਕਾਰ ਬਣੇ ਔਰ ਅਖੀਰ ਦੇ ਵਿੱਚ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੜੀ ਵੱਡੀ ਤਾਕਤ ਨੇ ਅਮਿਤ ਸ਼ਾਹ ਬੜੀ ਵੱਡੀ ਤਾਕਤ ਨੇ ਦੋ ਪਾਰਟੀਆਂ ਦਾ ਮੁਕਾਬਲਾ ਔਰ ਅੱਜ ਵੀ ਉਹ ਭਾਰੇ ਦਿਸਦੇ ਨੇ ਉਹਦੇ ਵਿੱਚ ਇਹਨਾਂ ਜਿਹੜੇ ਬੀਜੇਪੀ ਦੇ ਕੈਂਡੀਡੇਟ ਤੁਹਾਡੇ ਕੋਲ ਆਉਂਦੇ ਇਹਨਾਂ ਨੂੰ ਸਵਾਲ ਤੇ ਕਰੋ ਨਹੀਂ ਤੇ ਕੁਝ ਨਹੀਂ ਬਚਿਆ ਪੰਜਾਬ ਦੇ ਪੱਲੇ ਔਰ ਇਹ ਮੈਂ ਕਹਿ ਕਿ ਸਮਾਪਤੀ ਕਰਨ ਲੱਗਾ ਲੋਕਾਂ ਨੂੰ ਕਿ ਜਿਸ ਤਰੀਕੇ ਤੁਹਾਨੂੰ ਉਲਝਾ ਦਿੱਤਾ ਜਿਸ ਤਰੀਕੇ ਬੱਚੇ ਬਾਹਰ ਕੱਢ ਦਿੱਤੇ ਗਏ ਜਿਸ ਤਰੀਕੇ ਪੜ੍ਹਾਈ ਖਤਮ ਕਰ ਦਿੱਤੀ ਗਈ ਜੇ ਬੱਚੇ ਪੜ੍ਹੇ ਲਿਖਿਆ ਤੇ ਉਹ ਬਾਹਰ ਚੱਲ ਗਏ ਤੁਹਾਡੇ ਨਾਲ ਇੱਕ ਬੜੀ ਵੱਡੀ ਸਾਜ਼ਿਸ਼ ਔਰ ਚਾਰ ਲੈਣਾ ਕਹਿ ਕਿ ਮੈਂ ਸਮਾਪਤੀ ਕਰਨ ਲੱਗਾ ਕਿ ਪਹਿਲੇ ਪਹਿਲੇ ਤਾਲੀਮ ਸੇ ਤੁਮ ਮੋੜ دیے ਜਾਓਗੇ ਵੀ ਪੜ੍ਹਾਈ ਤੋਂ ਤੁਸੀਂ ਤੁਹਾਡਾ ਮੂੰਹ ਹੀ ਮੋੜ ਦਿੱਤਾ ਜਾਊਗਾ ਪਹਿਲੇ ਤਾਲੀਮ ਸੇ ਤੁਮ ਮੋੜ دیے ਜਾਓਗੇ ਫਿਰ ਕਿਸੇ ਜੁਰਮ ਸੇ ਤੁਮ ਜੋੜ ਦিয়ে ਜਾਓਗੇ ਹਾਥ ਸੇ ਹਾਥ ਕੀ ਜੰਜੀਰ ਬਨਕਰ ਨਿਕਲੋ ਹਾਥ ਸੇ ਹਾਥ ਕੀ ਜੰਜੀਰ ਬਣਾਕਰ ਨਿਕਲੋ ਵਰਨਾ ਧਾਗੇ